ਨਮਸਕਾਰ, will TV ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਸੀਐਮ ਭਗਵੰਤ ਮਾਨ ਦੀ, ਔਰ ਇੱਕ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ, ਪਰ ਉਸ ਦੇ ਵਿੱਚ ਵੀ ਸੀਐਮ ਭਗਵੰਤ ਮਾਨ ਦਾ ਬਹੁਤ ਵੱਡਾ ਰੋਲ ਹੈ, ਉਹਦੇ ਉੱਤੇ ਵੀ ਚਰਚਾ ਕਰਾਂਗੇ। ਨਾਲ ਗੱਲ ਕਰਨੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਸੀ, ਉਹ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਆ ਸਕਦੀ ਹੈ, ਉਹਦੇ ਕੀ ਕਾਰਨ ਨੇ। ਸੋ ਸਭ ਤੋਂ ਪਹਿਲਾਂ ਵਧਦੇ ਹਾਂ ਉਸ ਖਬਰ ਦੇ ਵੱਲ ਜਿਹਦੇ ਨਾਲ ਪੰਜਾਬ ਦੇ ਵਿੱਚ ਅੱਜ ਤਹਿਸੀਲਾਂ ਦੇ ਵਿੱਚ ਕੰਮ ਜਿਹੜਾ ਸਾਰੀ ਦਿਹਾੜੀ ਰੁਕਿਆ ਰਿਹਾ। ਦਰਅਸਲ ਬੀਤੇ ਕੱਲ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਪੰਜਾਬ ਦੇ ਵਿੱਚ ਤਹਿਸੀਲਦਾਰ, ਪਟਵਾਰੀ ਅਤੇ ਕਾਨੂੰਗੋ ਜਿਹੜੇ ਨੇ, ਉਹਨਾਂ ਦੇ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਸੀ। ਮਤਲਬ ਉਹਨਾਂ ਨੇ ਛੁੱਟੀ ਲਈ ਸੀ, ਸਾਂਝੇ ਤੌਰ ਦੇ ਉੱਤੇ ਸਾਰਿਆਂ ਨੇ ਛੁੱਟੀ ਲਈ ਸੀ, ਸਮੂਹਿਕ ਛੁੱਟੀ ਜਿਹਨੂੰ ਬੋਲਦੇ ਆ, ਉਹਨਾਂ ਨੇ ਲਈ ਸੀ। ਔਰ ਕੱਲ ਲੁਧਿਆਣਾ ਦੇ ਵਿੱਚ ਇੱਕ ਬੈਠਕ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਹੜਤਾਲ ਤੇ ਜਾ ਰਹੇ ਹਾਂ, ਮਤਲਬ ਸਮੂਹਿਕ ਛੁੱਟੀ ਹੀ ਕੀਤੀ ਹੈ ਉਹਨਾਂ ਨੇ, ਹੜਤਾਲ ਕਰ ਰਹੇ ਨੇ ਪਰ ਸਮੂਹਿਕ ਛੁੱਟੀ ਲੈ ਕੇ, ਔਰ ਸ਼ੁੱਕਰਵਾਰ ਤੱਕ ਇਹ ਸਾਰੇ ਜਿਹੜੇ ਤਹਿਸੀਲਦਾਰ ਸੀ ਤਹਿਸੀਲਾਂ ਦੇ ਵਿੱਚ ਉਹਨਾਂ ਨੇ ਕਿਹਾ ਅਸੀਂ ਕੰਮ ਨਹੀਂ ਕਰਾਂਗੇ ਔਰ ਸ਼ੁੱਕਰਵਾਰ ਤੱਕ ਅਸੀਂ ਆਪਣੀ ਛੁੱਟੀ ਤੇ ਰਵਾਂਗੇ, ਕਲਮ ਛੋੜ ਹੜਤਾਲ ਜਿਹਨੂੰ ਬੋਲ ਦਿੰਦੇ। ਉਹਦਾ ਕਾਰਨ ਕੀ ਹੈ? ਦਰਅਸਲ ਵਿਜੀਲੈਂਸ ਦੇ ਵੱਲੋਂ ਕੁਝ ਤਹਿਸੀਲਦਾਰਾਂ ਦੇ ਉੱਪਰ ਕਾਰਵਾਈ ਕੀਤੀ ਗਈ ਔਰ ਤਹਿਸੀਲਦਾਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਅਧਿਕਾਰੀਆਂ ਦੇ ਉੱਪਰ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਖਿੱਤੇ ਨੂੰ, ਸਾਡੇ ਖੇਤਰ ਨੂੰ, ਤਹਿਸੀਲਦਾਰਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਔਰ ਉਹਦੇ ਮੱਦੇਨਜ਼ਰ ਹੀ ਵਿਜੀਲੈਂਸ ਦੇ ਵੱਲੋਂ ਇਹ ਕਾਰਵਾਈਆਂ ਜਿਹੜੀਆਂ ਸਾਨੂੰ ਨਿਸ਼ਾਨਾ ਬਣਾ ਕੇ ਕੀਤੀਆਂ ਜਾ ਰਹੀਆਂ ਨੇ ਔਰ ਸਾਡੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਉੱਪਰ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਉਹ ਰੱਦ ਕੀਤੀਆਂ ਜਾਣ। ਇਹ ਸਾਰਾ ਮਾਮਲਾ ਹੈ। ਸੋ ਤਹਿਸੀਲਦਾਰਾਂ ਦੇ ਵੱਲੋਂ ਇਸ ਦੇ ਕਰਕੇ ਇਹ ਸਾਰਾ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ। ਪਰ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਕਈ ਤਹਿਸੀਲਾਂ ਦਾ ਦੌਰਾ ਕੀਤਾ ਗਿਆ। ਕਈ ਤਹਿਸੀਲਾਂ ਦੇ ਵਿੱਚ ਉਹਨਾਂ ਨੇ ਜਦੋਂ ਦੌਰਾ ਕੀਤਾ ਉਹਨਾਂ ਦਾ, ਤੇ ਸੀਐਮ ਭਗਵੰਤ ਮਾਨ ਨੇ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕੀਤੀ ਔਰ ਸੀਐਮ ਭਗਵੰਤ ਮਾਨ ਬੜੇ ਤਲਖੀ ਵਾਲੇ ਅੰਦਾਜ਼ ਦੇ ਵਿੱਚ ਨਜ਼ਰ ਆਏ। ਸੀਐਮ ਭਗਵੰਤ ਮਾਨ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਜਿਹੜੇ ਵੀ ਤਹਿਸੀਲਦਾਰ ਸਮੂਹਿਕ ਛੁੱਟੀ ਲੈ ਕੇ ਗਏ ਹੋਏ ਨੇ ਉਹਨਾਂ ਨੂੰ ਉਹਨਾਂ ਦੀ ਛੁੱਟੀ ਮੁਬਾਰਕ। ਪਹਿਲਾਂ ਤਾਂ ਇਹ ਗੱਲ ਕਹੀ, ਪੂਰੇ ਪੰਜਾਬ ਦੇ ਵਿੱਚ ਇਹ ਗੱਲ ਚਰਚਾ ਦਾ ਵਿਸ਼ਾ ਬਣ ਗਈ ਕਿ ਉਹਨਾਂ ਨੂੰ ਉਹਨਾਂ ਦੀ ਛੁੱਟੀ ਮੁਬਾਰਕ। ਔਰ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਲੋਕ ਚਾਹੁੰਦੇ ਨੇ ਕਿ ਕਿਉਂਕਿ ਸਾਡੀ ਸਰਕਾਰ ਕਹਿੰਦੇ ਜ਼ੀਰੋ ਟੋਲਰੈਂਸ ਦੀ ਨੀਤੀ ਤੇ ਚੱਲਦੀ ਹੈ ਔਰ ਇਸੇ ਕਰਕੇ ਅਸੀਂ ਪੰਜਾਬ ਦੇ ਵਿੱਚ ਕੋਈ ਵੀ ਰਿਸ਼ਵਤਖੋਰੀ ਨਹੀਂ ਹੋਣ ਦਿਆਂਗੇ, ਕੀ ਇਹ ਸਾਰੇ ਜਿੰਨੇ ਵੀ ਤਹਿਸੀਲਦਾਰ, ਪਟਵਾਰੀ ਆ, ਹੋਰ ਅਧਿਕਾਰੀ ਜਿਹੜੇ ਨੇ ਉਹ ਹੜਤਾਲ ਤੇ ਗਏ ਹੋਏ ਨੇ, ਇਹਦਾ ਮਤਲਬ ਉਹ ਸਾਡੇ ਉੱਤੇ ਇਹ ਦਬਾਅ ਪਾਉਣਾ ਚਾਹੁੰਦੇ ਨੇ ਕਿ ਅਸੀਂ ਭ੍ਰਸ਼ਟਾਚਾਰ ਪੰਜਾਬ ਦੇ ਵਿੱਚ ਹੋਣ ਦਈਏ। ਜੇ ਤਹਿਸੀਲਦਾਰਾਂ ਦੇ ਵੱਲੋਂ ਕੁਝ ਗੜਬੜੀ ਕੀਤੀ ਗਈ ਤੇ ਵਿਜੀਲੈਂਸ ਉਹਨਾਂ ਤੇ ਕਾਰਵਾਈ ਕਰ ਰਹੀ ਹੈ ਤੇ ਇਹ ਲੋਕ ਉਸ ਦਾ ਵਿਰੋਧ ਕਿਉਂ ਕਰ ਰਹੇ ਨੇ? ਜੇ ਮੇਰੇ ਤੇ ਦਬਾਅ ਬਣਾ ਰਹੇ ਹੋ ਔਰ ਦਬਾਅ ਬਣਾ ਕੇ ਤੁਸੀਂ ਇਹ ਕਰਨ ਦੀ ਕੋਸ਼ਿਸ਼ ਕਰੋਗੇ ਕਿ ਅਸੀਂ ਕਾਰਵਾਈਆਂ ਨਾ ਕਰੀਏ ਤਾਂ ਐਸਾ ਨਹੀਂ ਹੋਏਗਾ। ਦੂਸਰੇ ਪਾਸੇ ਜਿਹੜੇ ਤਹਿਸੀਲਦਾਰ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਅਧਿਕਾਰੀ ਦੇ ਵੱਲੋਂ ਇੱਕ ਵਿਅਕਤੀ ਦੇ ਉੱਪਰ ਇਲਜ਼ਾਮ ਲਗਾਇਆ ਗਿਆ ਸੀ ਕਿ ਇਹ ਗਲਤ ਕੰਮ ਕਰ ਰਿਹਾ ਸੀ ਔਰ ਉਸ ਵਿਅਕਤੀ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਇਹਨਾਂ ਨੇ ਤਹਿਸੀਲਦਾਰ ਦੇ ਉੱਤੇ ਕਾਰਵਾਈ ਕਰ ਦਿੱਤੀ। ਮਾਮਲਾ ਸਾਰਾ ਇਹ ਹੈ ਜਿਹਦੇ ਕਰਕੇ ਇਹ ਸਾਰਾ ਵਿਵਾਦ ਹੁਣ ਵਧਦਾ ਨਜ਼ਰ ਆ ਰਿਹਾ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਬੀਤੇ ਦਿਨ ਤੋਂ ਹੀ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਤਹਿਸੀਲਾਂ ਦੇ ਵਿੱਚ ਜਾ ਕੇ ਕੰਮ ਕਰਵਾਉਣੇ, ਪਟਵਾਰੀ ਮੌਜੂਦ ਨਹੀਂ ਉੱਥੇ, ਕਨਗੋ ਮੌਜੂਦ ਜਿਹੜੇ ਨੇ ਉੱਥੇ ਉਸ ਟਾਈਮ ਤੇ ਉੱਤੇ ਮੌਜੂਦ ਨਹੀਂ ਹੁੰਦੇ ਜਦੋਂ ਪਟਵਾਰਖਾਨੇ ਜਾਂਦਾ ਕੋਈ ਜਾਂ ਤਹਿਸੀਲ ਦੇ ਵਿੱਚ ਜਾਂਦਾ ਕੋਈ, ਤੇ ਬਹੁਤ ਸਾਰੇ ਲੋਕਾਂ ਨੂੰ ਪੰਜਾਬ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਔਰ ਸੀਐਮ ਭਗਵੰਤ ਮਾਨ ਅੱਜ ਆਪ ਪਹੁੰਚ ਗਏ ਔਰ ਉਹਨਾਂ ਨੇ ਜਾ ਕੇ ਧਮਕੀ ਦਿੱਤੀ ਤਹਿਸੀਲਦਾਰਾਂ ਨੂੰ। ਉਹ ਕਹਿੰਦੇ ਤੁਸੀਂ ਕੰਮ ਤੇ ਅੱਜ ਸ਼ਾਮ ਨੂੰ 5 ਵਜੇ ਤੱਕ ਜਿਹੜਾ ਜਿਹੜਾ ਤਹਿਸੀਲਦਾਰ ਕੰਮ ਤੇ ਆ ਜਾਏਗਾ ਠੀਕ ਹੈ, ਨਹੀਂ ਤਾਂ ਫਿਰ ਜਾਓ ਛੁੱਟੀ, ਕੁੱਲੂ ਮਨਾਲੀ ਘੁੰਮ ਕੇ ਆਓ, ਫਿਰ ਆ ਕੇ ਦੇਖਾਂਗੇ ਵੀ ਲੋਕ ਦੱਸਣਗੇ ਪੰਜਾਬ ਦੇ ਵੀ ਤੁਹਾਡੀ ਜੁਆਇਨਿੰਗ ਹੁਣ ਕਿੱਥੇ ਹੋਣੀ ਆ, ਕਿੱਥੇ ਨਹੀਂ ਹੋਣੀ। ਉਹ ਕਹਿੰਦੇ ਜੇ ਤੁਸੀਂ ਨਹੀਂ ਕਰੋਗੇ ਅਸੀਂ ਤਹਿਸੀਲਾਂ ਖਾਲੀ ਨਹੀਂ ਰਹਿਣ ਦਿਆਂਗੇ, ਅਸੀਂ ਹੋਰ ਅਧਿਕਾਰੀ ਬਿਠਾ ਦਿਆਂਗੇ, ਬਹੁਤ ਲੋਕ ਆ ਨੌਕਰੀਆਂ ਲੈਣ ਵਾਲੇ। ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਤਰੀਕੇ ਦੀ ਅੱਜ ਸ਼ਬਦਾਵਲੀ ਜਿਹੜੀ ਹੈ ਉਹਦਾ ਇਸਤੇਮਾਲ ਕੀਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਸਾਡੀ ਅਗਲੀ ਜਿਹੜੀ ਕੈਬਨਿਟ ਦੀ ਬੈਠਕ ਹੋਏਗੀ ਉਹਦੇ ਵਿੱਚ ਅਸੀਂ ਕੋਈ ਗੱਲ ਨਹੀਂ, ਕੈਬਨਿਟ ਦੇ ਵਿੱਚ ਮਤਾ ਪਾਸ ਕਰਕੇ ਤਾਂ ਅਸੀਂ ਨਵੀਆਂ ਭਰਤੀਆਂ ਖੋਲ੍ਹ ਦਿਆਂਗੇ ਤਹਿਸੀਲਾਂ ਦੇ ਵਿੱਚ, ਪਟਵਾਰਖਾਨਿਆਂ ਦੇ ਵਿੱਚ, ਉਹ ਕੋਈ ਟੈਨਸ਼ਨ ਨਹੀਂ, ਤੁਸੀਂ ਜਾਓ, ਤੁਸੀਂ ਜਿੱਥੇ ਵੀ ਜਾਣਾ ਤੁਸੀਂ ਜਾਓ, ਅਸੀਂ ਭਰਤੀਆਂ ਹੋਰ ਕਰ ਲਾਂਗੇ। ਪਰ ਜੇ ਤੁਸੀਂ ਕਹੋ ਕਿ ਭ੍ਰਸ਼ਟਾਚਾਰ ਦੇ ਖਿਲਾਫ ਕਾਰਵਾਈ ਨਾ ਹੋਵੇ, ਐਸਾ ਨਹੀਂ ਹੋਏਗਾ, ਇਸ ਕਰਕੇ ਅਸੀਂ ਇਹ ਕਾਰਵਾਈ ਕਰਾਂਗੇ, ਇਹ ਕਾਰਵਾਈ ਹੋਏਗੀ ਸਿੱਧੇ ਤੌਰ ਦੇ ਉੱਤੇ। ਔਰ ਦੱਸ ਦਈਏ ਕਿ ਮੋਗਾ ਦੇ ਵਿੱਚ ਇੱਕ ਤਹਿਸੀਲਦਾਰ ਜਿਹੜਾ ਹੈ ਉਹ 5 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਤਹਿਸੀਲ ਦੇ ਵਿੱਚ ਕੰਮ ਤੇ ਬੈਠ ਗਿਆ। ਇਹ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਸੀਐਮ ਭਗਵੰਤ ਮਾਨ ਦੀ ਸਖਤੀ ਤੋਂ ਬਾਅਦ, ਹਾਲਾਂਕਿ ਜਦੋਂ ਤੱਕ ਅਸੀਂ ਇਸ ਖਬਰ ਨੂੰ ਪੜ੍ਹ ਰਹੇ ਹਾਂ ਸਿਰਫ ਇੱਕ ਤਹਿਸੀਲਦਾਰ ਦੇ ਬਾਰੇ ਹੀ ਪਤਾ ਲੱਗਾ ਹੈ ਕਿ ਉਹ ਮੋਗਾ ਦੇ ਵਿੱਚ ਆਪਣੀ ਡਿਊਟੀ ਤੇ ਆ ਕੇ ਬੈਠ ਗਿਆ। ਉਸ ਤੋਂ ਇਲਾਵਾ ਪੰਜਾਬ ਦੇ ਹੋਰ ਕਈ ਇਲਾਕਿਆਂ ਦੇ ਵਿੱਚ ਕਿਤੇ ਵੀ ਕੋਈ ਤਹਿਸੀਲਦਾਰ ਵਾਪਸ ਆਪਣੇ ਕੰਮ ਤੇ ਨਹੀਂ ਆ ਔਰ ਸ਼ਾਮ ਨੂੰ 5 ਵਜੇ ਤੱਕ ਦਾ ਅਲਟੀਮੇਟਮ ਸੀਐਮ ਭਗਵੰਤ ਮਾਨ ਦੇ ਵੱਲੋਂ ਤਹਿਸੀਲਦਾਰਾਂ ਨੂੰ ਦਿੱਤਾ ਗਿਆ ਸੀ। ਔਰ ਉਹ ਕਹਿੰਦੇ ਕਿ ਮੈਨੂੰ ਬਲੈਕਮੇਲ ਨਹੀਂ ਤੁਸੀਂ ਕਰ ਸਕਦੇ, ਮੈਨੂੰ ਬਲੈਕਮੇਲ ਨਾ ਕਰੋ ਧਰਨੇ ਪ੍ਰਦਰਸ਼ਨ ਕਰਕੇ, ਤੁਸੀਂ ਜੋ ਕਰਨਾ ਤੁਹਾਡੀ ਛੁੱਟੀ ਤੁਹਾਨੂੰ ਮੁਬਾਰਕ ਹੈ। ਦੂਸਰੇ ਪਾਸੇ ਤਹਿਸੀਲਦਾਰਾਂ ਦੇ ਵੱਲੋਂ ਕਿਹਾ ਗਿਆ ਕਿ ਵਿਜੀਲੈਂਸ ਅਧਿਕਾਰੀਆਂ ਦੀਆਂ ਸੰਪਤੀਆਂ ਦਾ ਅਸੀਂ ਖੁਲਾਸਾ ਕਰਾਂਗੇ। ਜਿਹੜੇ ਵਿਜੀਲੈਂਸ ਅਧਿਕਾਰੀਆਂ ਦੇ ਵੱਲੋਂ, ਮਤਲਬ ਪੰਜਾਬ ਦੇ ਦੋ ਡਿਪਾਰਟਮੈਂਟ, ਜਿਹੜੇ ਇੱਕ ਤਾਂ ਰੈਵਨਿਊ, ਜਿਹੜੇ ਪੰਜਾਬ ਦੀਆਂ ਤਹਿਸੀਲਾਂ ਜਿੱਥੋਂ ਰੈਵਨਿਊ ਇਕੱਠਾ ਹੁੰਦਾ ਹੈ, ਤਹਿਸੀਲਦਾਰ ਲੋਕਾਂ ਦੇ ਵੱਡੇ ਵੱਡੇ ਕੰਮ ਕਰਦੇ, ਦੂਸਰੇ ਪਾਸੇ ਵਿਜੀਲੈਂਸ ਜਿਹਨੇ ਪੰਜਾਬ ਦੇ ਵਿੱਚੋਂ ਕਰਪਸ਼ਨ ਖਤਮ ਕਰਨੀ ਹੈ, ਮਤਲਬ ਦੋ ਡਿਪਾਰਟਮੈਂਟ ਪੰਜਾਬ ਦੇ ਆਮੋ ਸਾਹਮਣੇ ਇੱਕ ਤਰੀਕੇ ਨਾਲ ਨਜ਼ਰ ਆ ਰਹੇ ਨੇ ਔਰ ਵਿੱਚ ਤਲਖੀ ਭਰੇ ਅੰਦਾਜ਼ ਦੇ ਵਿੱਚ ਸੀਐਮ ਭਗਵੰਤ ਮਾਨ ਨਜ਼ਰ ਆ ਰਹੇ ਨੇ। ਸੋ ਹੁਣ ਇਹ ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ ਉਹ ਦੇਖਣਾ ਹੋਏਗਾ। ਔਰ ਵਿਜੀਲੈਂਸ ਅਧਿਕਾਰੀਆਂ ਦੀਆਂ ਸੰਪਤੀਆਂ ਦਾ ਖੁਲਾਸਾ ਕਰਨ ਦਾ ਜਿਹੜਾ ਐਲਾਨ ਹੈ ਉਹ ਤਹਿਸੀਲਦਾਰਾਂ ਦੇ ਵੱਲੋਂ ਵੀ ਕਰ ਦਿੱਤਾ ਗਿਆ। ਦੂਸਰੇ ਪਾਸੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਫਿਰ ਆਮ ਲੋਕ ਨੇ, ਉਹਨਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਦੇ ਇਸ ਫੈਸਲੇ ਦਾ ਸਵਾਗਤ ਵੀ ਕੀਤਾ ਜਾ ਰਿਹਾ। ਉਹ ਕਹਿੰਦੇ ਕਿ ਵਾਕਈ ਤਹਿਸੀਲਾਂ ਦੇ ਵਿੱਚ ਸਾਰੇ ਨਹੀਂ ਅਸੀਂ ਕਹਿ ਰਹੇ, ਕੁਝ ਤਹਿਸੀਲਦਾਰ, ਕੁਝ ਪਟਵਾਰੀ, ਕੁਝ ਕਣਗੋ ਲੋਕਾਂ ਤੋਂ ਪੈਸਾ ਲੈ ਕੇ ਕੰਮ ਕਰਦੇ, ਅਦਰਵਾਈਜ਼ ਕਿਸੇ ਫਾਈਲ ਦੇ ਉੱਤੇ ਸਾਈਨ ਨਹੀਂ ਹੁੰਦੇ। ਕੁਝ ਲੋਕ, ਅਸੀਂ ਕਹਿ ਰਹੇ ਹਾਂ ਸਾਰੇ ਪਟਵਾਰੀ, ਸਾਰੇ ਤਹਿਸੀਲਦਾਰ ਐਸੇ ਨਹੀਂ, ਪਰ ਕੁਝ ਲੋਕਾਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਖੱਜਲ ਖਰਾਬ ਕੀਤਾ ਜਾਂਦਾ ਹੈ, ਉਹ ਲੋਕਾਂ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਦਾ ਇਹ ਫੈਸਲਾ ਜਿਹੜਾ ਬਿਲਕੁਲ ਸਹੀ ਹੈ, ਇਹ ਲੋਕ ਕਈ ਥਾਵਾਂ ਦੇ ਉੱਤੇ ਧੱਕੇ ਲੋਕਾਂ ਦੇ ਨਾਲ ਹੁੰਦੇ। ਪਰ ਹੁਣ ਇਹ ਮਾਮਲਾ ਕਿੱਧਰ ਨੂੰ ਜਾਏਗਾ ਉਹ ਦੇਖਣਾ ਹੋਏਗਾ। ਪਰ ਸੀਐਮ ਭਗਵੰਤ ਮਾਨ ਹੋਣਾਂ ਦੇ ਵੱਲੋਂ ਜਿਹੜੇ ਤਲਖੀ ਭਰੇ ਅੰਦਾਜ਼ ਦੇ ਵਿੱਚ ਇਹ ਜਵਾਬ ਜਿਹੜਾ ਦਿੱਤਾ ਗਿਆ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਤਲਖੀ ਭਰਿਆ ਜਿਹੜਾ ਅੰਦਾਜ਼ ਹੈ ਉਹ ਕਿੱਥੇ ਤੱਕ ਜਾਏਗਾ ਉਹ ਦੇਖਣਾ ਹੋਏਗਾ। ਦੂਸਰੇ ਪਾਸੇ ਤਲਖੀ ਭਰਿਆ ਅੰਦਾਜ਼ ਬੀਤੇ ਕੱਲ ਵੀ ਸੀਐਮ ਭਗਵੰਤ ਮਾਨ ਦਾ ਰਿਹਾ ਸੀ, ਜਦੋਂ ਕਿਸਾਨਾਂ ਦੇ ਨਾਲ ਬੈਠਕ ਹੋਈ ਸੀ, ਕਿਸਾਨਾਂ ਦੇ ਵੱਲੋਂ ਬਾਹਰ ਆ ਕੇ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ। ਉੱਥੇ ਵੀ ਪਹੁੰਚਾਂਗੇ, ਸੀਐਮ ਭਗਵੰਤ ਮਾਨ ਨੇ ਕੱਲ ਮੀਟਿੰਗ ਦੇ ਵਿੱਚ ਕੀ ਕਿਹਾ, ਕਿਉਂਕਿ ਕਿਸਾਨਾਂ ਨੇ ਤਾਂ ਬਾਹਰ ਆ ਕੇ ਬੈਠਕ ਤੋਂ ਬਾਅਦ ਬਾਹਰ ਆ ਕੇ ਮੀਡੀਆ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆ ਕੇ ਦੱਸ ਦਿੱਤਾ ਬਈ ਭਾਈ ਸਾਡੇ ਨਾਲ ਕੀ ਕੁਝ ਹੋਇਆ ਅੰਦਰ। ਸੀਐਮ ਭਗਵੰਤ ਮਾਨ ਤਲਖੀ ਵਾਲੇ ਅੰਦਾਜ਼ ਦੇ ਵਿੱਚ ਸਾਨੂੰ ਆਹ ਕਹਿ ਕੇ ਚੱਲ ਗਏ ਵੀ ਜਾਓ ਕਰ ਲਓ, ਪੰਜ ਵਾਲਾ ਮੋਰਚਾ ਲਾ ਲਓ, ਨਹੀਂ ਕੁਝ ਵੀ ਕਰਨਾ ਤੁਸੀਂ ਕੋਈ ਗੱਲ ਨਹੀਂ, ਲਾਓ ਪੰਜ ਵਾਲਾ ਮੋਰਚਾ ਲਾਓ, ਜਿਹੜੀਆਂ 8-7 ਮੰਗਾਂ ਦੇ ਉੱਤੇ ਚਰਚਾ ਹੋਈ ਸੀ ਉਹ ਵੀ ਕੈਂਸਲ ਨਹੀਂ ਹੋਣੀਆਂ। ਉਸ ਤੋਂ ਬਾਅਦ ਕਿਸਾਨ ਆਪਦੇ ਘਰ ਆ ਗਏ, ਸੀਐਮ ਭਗਵੰਤ ਮਾਨ ਆਪਦੇ ਘਰ ਚਲੇ ਗਏ ਔਰ ਕਿਸਾਨਾਂ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਇੱਕ ਬੈਠਕ ਸੱਦੀ ਗਈ ਸੀ ਕਿ ਅਸੀਂ 5 ਤਰੀਕ ਨੂੰ ਜਿਹੜਾ ਚੰਡੀਗੜ੍ਹ ਕੂਚ ਹੈ ਉਹਦੇ ਤੇ ਵਿਚਾਰ ਚਰਚਾ ਕਰਾਂਗੇ। ਪਰ ਉਸ ਤੋਂ ਪਹਿਲੇ ਕੀ ਹੋਇਆ, ਅੱਜ ਤੜਕਸਾਰ ਔਰ ਦੇਰ ਰਾਤ ਕੁਝ ਕਿਸਾਨ ਆਗੂ, ਜਿਨ੍ਹਾਂ ਦੇ ਵਿੱਚ ਸਰਵਣ ਸਿੰਘ ਮਾਫ ਕਰਨਾ ਰਾਜੇਵਾਲ ਹੋਣੀ ਔਰ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਵੀ ਪੁਲਿਸ ਗਈ, ਉਹ ਘਰ ਨਹੀਂ ਮਿਲੇ। ਕਈ ਹੋਰ ਆਗੂ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਪੁਲਿਸ ਨੇ ਡਿਟੇਨ ਕਰ ਲਿਆ ਜਾਂ ਕੁਝ ਕਿਸਾਨ ਆਗੂ ਐਸੇ ਨੇ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਮੀਡੀਆ ਅਦਾਰਿਆਂ ਦੇ ਮਾਧਿਅਮ ਦੇ ਨਾਲ ਸਵੇਰ ਤੋਂ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਕਿਸਾਨਾਂ ਦੇ ਉੱਪਰ ਹੁਣ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਜਿਹੜੀ ਹੈ ਉਹ ਸੀਐਮ ਭਗਵੰਤ ਮਾਨ ਦੀ ਸਰਕਾਰ, ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਕਿਸਾਨ ਕੱਲ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਨੇ ਚੰਡੀਗੜ੍ਹ, ਪੱਕਾ ਮੋਰਚਾ ਲਗਾਉਣਗੇ। ਇੱਕ ਹਫ਼ਤੇ ਦਾ ਐਲਾਨ ਕੀਤਾ ਕਿ ਇੱਕ ਹਫ਼ਤਾ ਅਸੀਂ ਪੱਕਾ ਮੋਰਚਾ ਲਗਾਵਾਂਗੇ ਔਰ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਉਸ ਮੋਰਚੇ ਨੂੰ ਅੱਗੇ ਕਿੱਦਾਂ ਵਧਾਉਣਾ ਉਹਦੇ ਤੇ ਚਰਚਾ ਕਰਾਂਗੇ। ਸੋ ਕਿਸਾਨਾਂ ਨੂੰ ਅੱਜ ਘਰਾਂ ਦੇ ਵਿੱਚ ਹੀ ਡਿਟੇਨ ਕੀਤਾ ਗਿਆ, ਪਰ ਉਸ ਦੇ ਬਾਵਜੂਦ ਵੀ ਕੁਝ ਕਿਸਾਨ ਜਿਹੜੇ ਸੀ ਉਹ ਚੰਡੀਗੜ੍ਹ ਪਹੁੰਚ ਲੁਧਿਆਣਾ ਪਹੁੰਚੇ ਔਰ ਲੁਧਿਆਣਾ ਦੇ ਵਿੱਚ ਕਿਸਾਨਾਂ ਦੀ ਜਿਹੜੀ ਪ੍ਰਦਰਸ਼ਨ ਨੂੰ ਚੱਲ ਕੇ ਲੈ ਕੇ ਐਮਰਜੈਂਸੀ ਜਿਹੜੀ ਮੀਟਿੰਗ ਹੈ ਉਹ ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ ਜੋ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਕਾਰਵਾਈਆਂ ਤੇ ਚਰਚਾ ਜਿਹੜੀ ਹੈ ਉਹ ਹੋ ਰਹੀ ਹੈ। ਦੂਸਰੇ ਪਾਸੇ ਸਰਵਣ ਸਿੰਘ ਪੰਧੇਰ ਹੁਣਾਂ ਦੇ ਵੱਲੋਂ ਇਹਨਾਂ ਕਾਰਵਾਈਆਂ ਦਾ ਵਿਰੋਧ ਕੀਤਾ ਗਿਆ ਹੈ ਔਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜਿਹੜੀਆਂ ਕਾਰਵਾਈਆਂ ਕਿਸਾਨਾਂ ਤੇ ਕੀਤੀਆਂ ਜਾ ਰਹੀਆਂ ਨੇ ਮੰਦਭਾਗੀਆਂ ਨੇ। ਸਿਰਫ ਕਿਸਾਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਹੀ ਨਹੀਂ, ਹਰਿਆਣਾ ਦੀਆਂ ਖਾਪ ਪੰਚਾਇਤਾਂ ਦੇ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਕਿ ਪੰਜਾਬ ਸਰਕਾਰ ਜੋ ਕਿਸਾਨਾਂ ਦੇ ਨਾਲ ਵਿਵਹਾਰ ਕਰ ਰਹੀ ਹੈ ਉਹਦੇ ਵਿਰੁੱਧ ਅਸੀਂ ਵੱਡੀ ਮੁਹਿੰਮ ਵਿੱਢਾਂਗੇ। ਔਰ ਕਿਉਂਕਿ ਦੱਸ ਦਈਏ ਕਿ ਜੇ 2020 ਵਾਲਾ ਤੁਹਾਨੂੰ ਕਿਸਾਨ ਅੰਦੋਲਨ ਯਾਦ ਹੋਵੇ, ਜਿਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਜਿਹੜੇ ਕਿਸਾਨ ਦਿੱਲੀ ਜਾ ਕੇ 1 ਸਾਲ ਤੋਂ ਬੈਠੇ ਸੀ ਔਰ ਪ੍ਰਧਾਨ ਮੰਤਰੀ ਮੋਦੀ ਨੇ ਆ ਕੇ ਕਿਹਾ ਸੀ ਕਿ ਮੈਂ ਜਿਹੜੇ 3 ਕਾਨੂੰਨ ਅਸੀਂ ਬਣਾਏ ਸੀ ਸ਼ਾਇਦ ਅਸੀਂ ਉਹ ਕਿਸਾਨਾਂ ਨੂੰ ਸਮਝਾ ਨਹੀਂ ਸਕੇ, ਉਹਦੇ ਲਈ ਉਹਨਾਂ ਨੇ ਮਾਫੀ ਮੰਗੀ ਸੀ।
ਉਹ ਉਸ ਮੋਰਚੇ ਨੂੰ ਪੂਰਾ ਕਰਾਉਣ ਦੇ ਵਿੱਚ ਬਹੁਤ ਵੱਡਾ ਹੱਥ ਜਿਹੜਾ ਸੀ, ਕਿਉਂਕਿ ਬਹੁਤ ਵੱਡੀਆਂ ਜਥੇਬੰਦੀਆਂ ਨੇ। ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਐਸੀ ਜਥੇਬੰਦੀ ਹੈ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਮਤਲਬ ਕਹੋ ਕਿ ਦੇਸ਼ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਕੋਲ ਵੱਧ ਲੋਕ ਨੇ, ਸਭ ਤੋਂ ਵੱਧ ਕਿਸਾਨ ਜਿਨ੍ਹਾਂ ਦੇ ਨਾਲ ਜੁੜੇ ਹੋਏ ਨੇ ਸਿੱਧੇ ਤੌਰ ਦੇ ਉੱਤੇ। ਜਦੋਂ ਉਹ ਕਿਸਾਨ ਜਥੇਬੰਦੀਆਂ, ਰਾਜੇਵਾਲ, ਦਰਸ਼ਨਪਾਲ, ਬਹੁਤ ਸਾਰੇ ਐਸੇ ਆਗੂ ਜਿਹੜੇ ਨੇ ਉਹ ਇਹਨਾਂ ਜਥੇਬੰਦੀਆਂ ਦੇ ਵਿੱਚ ਨੇ। ਸੋ ਉਹਨਾਂ ਦੇ ਨਾਲ ਹੁਣ ਸਿੱਧਾ ਆਡਾ ਜੇ ਪੰਜਾਬ ਸਰਕਾਰ ਲੈ ਰਹੀ ਹੈ ਤੇ ਕਿਤੇ ਨਾ ਕਿਤੇ ਅੰਦੋਲਨ ਇੱਕ ਪਾਸੇ ਹੋਰ ਵੱਡਾ ਹੋ ਸਕਦਾ ਹੈ। ਸੋ ਹੁਣ ਕਿਸਾਨਾਂ ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ, ਹਰਿਆਣੇ ਦੀਆਂ ਖਾਪ ਪੰਚਾਇਤਾਂ ਮੈਦਾਨ ਦੇ ਵਿੱਚ ਆ ਗਈਆਂ ਨੇ ਕਿ ਅਸੀਂ ਪੰਜਾਬ ਸਰਕਾਰ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ। ਅੱਜ ਜਦੋਂ ਸੀਐਮ ਭਗਵੰਤ ਮਾਨ ਤਹਿਸੀਲਾਂ ਦਾ ਦੌਰਾ ਕਰ ਰਹੇ ਸੀ, ਉਸ ਟਾਈਮ ਦੇ ਉੱਤੇ ਮੀਡੀਆ ਅਦਾਰਿਆਂ ਨੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਤਹਿਸੀਲਦਾਰਾਂ ਦੇ ਬਾਰੇ ਤਾਂ ਦੱਸਿਆ, ਨਾਲ ਹੀ ਉਹਨਾਂ ਨੇ ਪੁੱਛਿਆ ਕਿ ਕੱਲ੍ਹ ਕਿਸਾਨ ਵੀ ਤੁਹਾਡੇ ਉੱਤੇ ਇਲਜ਼ਾਮ ਲਗਾ ਰਹੇ ਸੀ ਕਿ ਕੱਲ੍ਹ ਤੁਸੀਂ ਕਿਸਾਨਾਂ ਦੇ ਨਾਲ ਤਲਖੀ ਭਰੇ ਅੰਦਾਜ਼ ਦੇ ਵਿੱਚ ਗੱਲਬਾਤ ਕੀਤੀ ਹੈ ਔਰ ਕਿਸਾਨ ਉਸ ਦਾ ਵਿਰੋਧ ਕਰ ਰਹੇ ਨੇ। ਸੀਐਮ ਭਗਵੰਤ ਮਾਨ ਨੇ ਇਹਦਾ ਜਵਾਬ ਦਿੱਤਾ। ਉਹ ਕਹਿੰਦੇ ਕਿ ਮੈਂ ਮੀਟਿੰਗ ਦੇ ਵਿੱਚੋਂ ਉੱਠ ਕੇ ਆਇਆ ਸੀ, ਮੈਂ ਆਇਆ ਸੀ। ਆਪਾਂ ਕੱਲ੍ਹ ਦੇ ਕਿਸਾਨਾਂ ਦਾ ਬਿਆਨ ਸੁਣ ਰਹੇ ਸੀ, ਸੀਐਮ ਭਗਵੰਤ ਮਾਨ ਨੇ ਅੱਜ ਕਿਹਾ ਕਿ ਹਾਂ, ਮੈਂ ਮੀਟਿੰਗ ਦੇ ਵਿੱਚੋਂ ਉੱਠ ਕੇ ਗਿਆ ਸੀ। ਕਹਿੰਦੇ ਮੇਰੀ ਅਪਾਇੰਟਮੈਂਟ ਸੀ, ਮੈਂ ਡਾਕਟਰ ਨੂੰ ਮਿਲਣ ਦੇ ਲਈ ਜਾਣਾ ਸੀ। 2.5 ਘੰਟੇ ਮੀਟਿੰਗ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਬਈ ਭਾਈ ਕੱਲ੍ਹ ਨੂੰ 5 ਤਰੀਕ ਨੂੰ ਤੁਸੀਂ ਮੋਰਚਾ ਲਗਾਓਗੇ ਚੰਡੀਗੜ੍ਹ? ਉਹ ਕਹਿੰਦੇ ਲਗਾਵਾਂਗੇ। ਫਿਰ ਸੀਐਮ ਭਗਵੰਤ ਮਾਨ ਕਹਿੰਦੇ ਮੇਰਾ 2.5 ਘੰਟੇ ਕਿਉਂ ਖਰਾਬ ਕੀਤੇ, ਜੇ ਤੁਸੀਂ ਮੋਰਚਾ ਲਗਾਉਣਾ ਹੀ ਸੀ, ਮੇਰੀ ਮੀਟਿੰਗ ਦਾ ਕੋਈ ਫਾਇਦਾ ਹੀ ਨਹੀਂ ਹੋਇਆ। ਉਹ ਕਹਿੰਦੇ ਮੈਂ ਵਾਕਈ ਉੱਠ ਕੇ ਗਿਆ ਸੀ। ਸੀਐਮ ਭਗਵੰਤ ਮਾਨ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਔਰ ਨਾਲ ਸੀਐਮ ਭਗਵੰਤ ਮਾਨ ਕਹਿੰਦੇ ਕਿ ਮੋਰਚੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੀ ਨਰਮਾਈ ਦਾ ਗਲਤ ਮਤਲਬ ਨਾ ਕੱਢਿਆ ਜਾਵੇ। ਮਤਲਬ ਜੇ ਮੈਂ ਨਰਮ ਹੋ ਕੇ ਚੱਲ ਰਿਹਾ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨ ਰਿਹਾ ਤੇ ਮੇਰੀ ਨਰਮਾਈ ਦਾ ਤੁਸੀਂ ਗਲਤ ਮਤਲਬ ਨਾ ਕੱਢੋ। ਉਹ ਕਹਿੰਦੇ ਕੁਝ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਮੋਰਚੇ ਦਾ ਐਲਾਨ ਕੀਤਾ ਸੀ, ਇਸ ਕਰਕੇ ਸੀਐਮ ਭਗਵੰਤ ਮਾਨ ਨੇ ਸਾਨੂੰ ਮੀਟਿੰਗ ਦਿੱਤੀ। ਸੀਐਮ ਭਗਵੰਤ ਮਾਨ ਕਹਿੰਦੇ ਯਾਰ ਉਹ ਸਾਡੇ ਆਪਣੇ ਆ ਬਈ, ਮੀਟਿੰਗਾਂ ਤਾਂ ਮੈਂ ਪਹਿਲਾਂ ਵੀ ਕਰਦਾ ਰਿਹਾ, ਇਸ ਕਰਕੇ ਵੀ ਜੇ ਉਹਨਾਂ ਨੂੰ ਲੱਗਦਾ ਵੀ ਮੈਂ ਡਰ ਕੇ ਤੁਹਾਨੂੰ ਮੀਟਿੰਗ ਦੇ ਦਿੱਤੀ ਕਿ 5 ਤਰੀਕ ਨੂੰ ਤੁਸੀਂ ਮੋਰਚਾ ਲਗਾਉਣਾ, ਮੈਂ ਤੁਹਾਨੂੰ ਕਿਹਾ 3 ਨੂੰ ਆ ਜਾਓ, ਤੇ ਇਹ ਗੱਲ ਗਲਤ ਹੈ। ਇਸ ਕਰਕੇ ਮੈਂ ਇਸ ਚੀਜ਼ ਦਾ ਵਿਰੋਧ ਕੀਤਾ ਕਿ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੇਰੀ ਨਰਮਾਈ ਦਾ ਤੁਸੀਂ ਨਜਾਇਜ਼ ਫਾਇਦਾ ਜਿਹੜਾ ਉਹ ਮਤਲਬ ਨਾ ਕੱਢੋ, ਗਲਤ ਮਤਲਬ ਨਾ ਕੱਢੋ ਮੇਰੀ ਉਹਦਾ। ਤੇ ਇਸ ਕਰਕੇ ਉਹ ਕਹਿੰਦੇ ਕਿ ਇੱਕ ਟਾਈਮ ਦੇ ਉੱਤੇ ਸੀਐਮ ਭਗਵੰਤ ਮਾਨ ਕਹਿੰਦੇ ਯਾਰ ਇੱਕ ਪਾਸੇ ਤੁਸੀਂ ਮੇਰੇ ਨਾਲ ਬੈਠਕ ਕਰ ਰਹੇ ਹੋ, ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਵੀ ਅਸੀਂ 5 ਤਰੀਕ ਨੂੰ ਮੋਰਚਾ ਵੀ ਲਗਾਵਾਂਗੇ। ਮਾਨ ਕਹਿੰਦੇ ਨੇ ਕਿ ਮੀਟਿੰਗ ਤੇ ਮੋਰਚਾ ਇੱਕ ਟਾਈਮ ਦੇ ਉੱਤੇ ਜਾਰੀ ਨਹੀਂ ਰਹਿ ਸਕਦੇ। ਜੇ ਤੁਸੀਂ ਮੀਟਿੰਗ ਕਰ ਰਹੇ ਹੋ ਤੇ ਮੋਰਚਾ ਛੱਡੋ, ਜੇ ਤੁਸੀਂ ਮੋਰਚਾ ਲਗਾ ਰਹੇ ਹੋ ਤਾਂ ਫਿਰ ਮੀਟਿੰਗ ਕਿਉਂ ਕਰ ਰਹੇ ਹੋ? ਸੋ ਐਸੇ ਐਸੇ ਹੀ ਜਾਣੀ ਕਿ ਉਹਨਾਂ ਦੇ ਸਵਾਲਾਂ ਦਾ ਜਵਾਬ ਉਹਨਾਂ ਨੇ ਜਿਹੜੇ ਅੱਜ ਇਸ ਟਾਈਮ ਦੇ ਉੱਤੇ ਦਿੱਤੇ। ਪਰ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚ ਡਿਟੇਨ ਕਰਨਾ ਜਾਂ ਕੁਛ ਨੂੰ ਹਿਰਾਸਤ ਦੇ ਵਿੱਚ ਲੈਣ ਦਾ ਵਿਰੋਧ ਜਿਹੜਾ ਹੈ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਹੁਣ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਧਰਨੇ ਮੁਜ਼ਾਹਰੇ ਕਰਨ ਦੇ ਨਾਲ ਪੰਜਾਬ ਦੇ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੁੰਦਾ ਹੈ, ਇਸ ਕਰਕੇ ਮੀਟਿੰਗ ਦੇ ਵਿੱਚ ਗੱਲ ਕਰੋ ਕਿਹੜੀ ਕਰਨੀ ਹੈ, ਤੁਸੀਂ ਧਰਨੇ ਮੁਜ਼ਾਹਰੇ ਨਾ ਕਰੋ। ਹਾਲਾਂਕਿ ਦੱਸ ਦਈਏ ਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਆਪ ਧਰਨੇ ਮੁਜ਼ਾਹਰਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ ਔਰ ਅੱਜ ਵੀ ਤੁਸੀਂ ਬਹੁਤ ਸਾਰੇ ਐਸੇ MLA ਹੋਣਗੇ ਆਮ ਆਦਮੀ ਪਾਰਟੀ ਦੇ ਜਾਂ ਉਹਨਾਂ ਦੇ ਆਗੂ ਹੋਣਗੇ, ਤੁਸੀਂ ਉਹਨਾਂ ਨੂੰ ਹਮੇਸ਼ਾ ਸੁਣਦੇ ਹੋਵੋਗੇ ਕਿ ਇਹ ਉਹ ਪਾਰਟੀ ਆ ਜਿਹੜੀ ਧਰਨਿਆਂ ਦੇ ਵਿੱਚੋਂ, ਮੋਰਚਿਆਂ ਦੇ ਵਿੱਚੋਂ ਨਿਕਲੀ ਹੋਈ ਹੈ। ਪਰ ਅੱਜ ਉਸੇ ਪਾਰਟੀ ਨੂੰ ਮੋਰਚੇ ਕਿਉਂ ਨਹੀਂ ਚੰਗੇ ਲੱਗ ਰਹੇ, ਧਰਨੇ ਕਿਉਂ ਨਹੀਂ ਚੰਗੇ ਲੱਗ ਰਹੇ? ਜਿਹੜੀ ਪਾਰਟੀ ਹਮੇਸ਼ਾ ਇਹ ਕਹਿੰਦੀ ਰਹੀ ਹੈ ਕਿ ਜਦੋਂ ਤੱਕ ਮੋਰਚੇ ਨਾ ਲੱਗਣ, ਧਰਨੇ ਨਾ ਲੱਗਣ, ਸਰਕਾਰਾਂ ਦੇ ਮੱਥੇ ਤੇ ਜੂੰ ਨਹੀਂ ਸਰਕਦੀ। ਸੋ ਅੱਜ ਜੇ ਕਿਸਾਨ ਆਗੂ ਧਰਨੇ ਲਗਾ ਰਹੇ ਨੇ ਤੇ ਜਾਂ ਤਾਂ ਫਿਰ ਉਹਨਾਂ ਦਾ ਹੱਲ ਹੋਣਾ ਚਾਹੀਦਾ ਹੈ, ਜਾਂ ਫਿਰ ਜੇ ਹੱਲ ਨਹੀਂ ਹੋ ਰਿਹਾ ਤੇ ਇਹਦਾ ਮਤਲਬ ਉਹ ਧਰਨੇ ਪ੍ਰਦਰਸ਼ਨ ਲਗਾ ਰਹੇ ਨੇ। ਜੇ ਹੱਲ ਹੋ ਰਿਹਾ ਹੋਵੇ ਤੇ ਧਰਨੇ ਪ੍ਰਦਰਸ਼ਨ ਉਹਨਾਂ ਨੂੰ ਲਗਾਉਣ ਦੀ ਲੋੜ ਨਾ ਪਵੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਜੇ ਕੁਝ ਵੀਡੀਓਜ਼ ਕੱਢ ਕੇ ਦੇਖ ਲਓ ਤੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਇਹ ਬਿਆਨ ਦਿੱਤੇ ਜਾਂਦੇ ਸੀ ਵੀ ਧਰਨੇ ਉਦੋਂ ਲੱਗਦੇ ਆ ਜਦੋਂ ਸਰਕਾਰਾਂ ਲੋਕਾਂ ਦੀਆਂ ਗੱਲਾਂ ਨਹੀਂ ਸੁਣਦੀ। ਸੋ ਹੁਣ ਇਹ ਸਾਰੀ ਗੱਲ ਕਿੱਧਰ ਜਾਏਗੀ, ਉਹ ਦੇਖਣਾ ਹੋਏਗਾ। ਪਰ ਸੀਐਮ ਭਗਵੰਤ ਮਾਨ ਨੇ ਜਿਹੜੀ ਉਸ ਕੱਲ੍ਹ ਤੋਂ ਮੀਡੀਆ ਅਦਾਰਿਆਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਸੀ ਕਿ ਕਿਸਾਨਾਂ ਦੇ ਨਾਲ ਇਦਾਂ ਹੋਇਆ, ਆਹ ਹੋਇਆ, ਦੂਸਰਾ ਪੱਖ ਮਾਨ ਉਹਨਾਂ ਦੇ ਵੱਲੋਂ ਸਾਹਮਣੇ ਨਹੀਂ ਸੀ ਆਇਆ। ਅੱਜ ਉਹਨਾਂ ਨੇ ਪੱਖ ਸਪਸ਼ਟ ਕਰ ਦਿੱਤਾ ਵੀ ਆਹ ਕਾਰਨ ਸੀ ਵੀ ਜੇ ਤੁਸੀਂ ਮੀਟਿੰਗ ਕਰ ਰਹੇ ਹੋ ਤੇ ਫਿਰ ਤੁਸੀਂ ਮੋਰਚਾ ਛੱਡੋ। ਕਿਸਾਨ ਆਗੂਆਂ ਨੂੰ ਵੀ ਹੁਣ ਕਈ ਲੋਕਾਂ ਦੇ ਵੱਲੋਂ ਇਹ ਸਲਾਹਾਂ ਦਿੱਤੀਆਂ ਜਾ ਰਹੀਆਂ ਨੇ, ਭਾਈ ਜੇ ਮੀਟਿੰਗ ਹੋ ਗਈ ਸੀ ਤੁਸੀਂ 5 ਤਰੀਕ ਵਾਲੇ ਮੋਰਚੇ ਨੂੰ ਅੱਗੇ ਵਧਾ ਲੈਂਦੇ। ਪਰ ਕਿਸਾਨਾਂ ਦਾ ਆਪਦਾ ਪੁਆਇੰਟ ਆਫ View ਹੈ ਔਰ ਪੰਜਾਬ ਸਰਕਾਰ ਦਾ ਔਰ ਮਾਨ ਹੋਣਾ ਦਾ ਆਪਦਾ ਪੁਆਇੰਟ ਆਫ View ਹੈ। ਮੰਤਰੀ ਖੁੱਡੀਆਂ ਹੋਣਾ ਦੇ ਵੱਲੋਂ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕੀਤੀ ਗਈ। ਉਹ ਕਹਿੰਦੇ ਕਿਸਾਨਾਂ ਦੇ ਲਈ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ, ਕਿਸਾਨ ਜਦੋਂ ਮਰਜ਼ੀ ਆਉਣ, ਗੱਲਬਾਤ ਕਰਨ, ਉਹਨਾਂ ਦੇ ਲਈ ਹਮੇਸ਼ਾ ਰਾਹ ਖੁੱਲ੍ਹੇ ਨੇ, ਕਦੇ ਰਾਹ ਉਹਨਾਂ ਦੇ ਲਈ ਬੰਦ ਨਹੀਂ ਹੋਏ, ਪਰ ਧਰਨੇ ਪ੍ਰਦਰਸ਼ਨਾਂ ਦੇ ਨਾਲ ਹੱਲ ਨਹੀਂ ਨਿਕਲੇਗਾ। ਪਰ ਆਉਣ ਵਾਲੇ ਟਾਈਮ ਦੇ ਵਿੱਚ ਕੱਲ੍ਹ ਭਲਕੇ ਜੋ ਕਿਸਾਨਾਂ ਦੇ ਵੱਲੋਂ ਮੋਰਚਾ ਕੀਤਾ ਜਾਣਾ, ਕੀ ਉਹ ਮੋਰਚਾ ਚੰਡੀਗੜ੍ਹ ਵੱਲ ਜਾ ਪਾਏਗਾ ਜਾਂ ਫਿਰ ਨਹੀਂ? ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕੀਤਾ ਹੋਇਆ, ਉਹ ਪ੍ਰਸਥਿਤੀਆਂ ਕੱਲ੍ਹ ਸਵੇਰ ਤੱਕ ਕੈਸੀਆਂ ਬਣਦੀਆਂ ਨੇ ਉਹ ਦੇਖਣਾ ਹੋਏਗਾ। ਪਰ ਕਿਸਾਨ ਥੋੜ੍ਹੇ ਗੁੱਸੇ ਦੇ ਵਿੱਚ ਜ਼ਰੂਰ ਨਜ਼ਰ ਆ ਰਹੇ ਨੇ। ਇੱਕ ਖਬਰ ਅਸੀਂ ਜ਼ਿਕਰ ਕੀਤਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਜਿਹੜੀ 7 ਮੈਂਬਰੀ ਕਮੇਟੀ ਸੀ, ਜਿਹੜੀ ਅੱਜ ਦੇ ਦਿਨ ਦੇ ਵਿੱਚ 5 ਮੈਂਬਰੀ ਕਮੇਟੀ ਰਹਿ ਗਈ ਹੈ, ਕਿਉਂਕਿ ਉਹਦੇ ਵਿੱਚੋਂ SGPC ਦੇ ਪ੍ਰਧਾਨ ਜਿਹੜੇ ਸੀ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਕਿਰਪਾਲ ਸਿੰਘ ਬਡੂੰਗਰ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਦਿੱਤੇ ਗਏ ਹੁਕਮਨਾਮੇ ਦੇ ਮੁਤਾਬਕ 7 ਮੈਂਬਰੀ ਕਮੇਟੀ ਬਣਾਈ ਗਈ ਸੀ ਕਿ ਤੁਸੀਂ ਭਰਤੀ ਮੁਹਿੰਮ ਚਲਾਓ, ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ। ਪਰ ਉਹ ਭਰਤੀ ਮੁਹਿੰਮ ਉਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵੱਲੋਂ ਸਮਰਥਨ, ਮਤਲਬ ਉਹਨਾਂ ਦੇ ਨਾਲ ਤਾਲਮੇਲ ਨਹੀਂ ਬਿਠਾਇਆ ਗਿਆ ਉਹ 7 ਮੈਂਬਰੀ ਕਮੇਟੀ ਦੇ ਨਾਲ, ਜਿਸ ਤੋਂ ਬਾਅਦ 2 ਮੈਂਬਰਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਔਰ 5 ਮੈਂਬਰ ਰਹਿ ਗਏ ਸੀ। ਔਰ 5 ਮੈਂਬਰਾਂ ਨੇ ਇੱਕ ਚਿੱਠੀ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੱਤੀ ਸੀ ਕਿ ਭਾਈ ਅਕਾਲੀ ਦਲ ਸਾਡੀ ਗੱਲ ਨਹੀਂ ਮੰਨਦਾ, ਹੁਣ ਅਸੀਂ ਦੱਸੋ ਕੀ ਕਰੀਏ। ਸੋ ਅੱਜ ਉਹ 5 ਕਮੇਟੀ ਮੈਂਬਰ ਜਿਹੜੇ ਸੀ ਉਹ ਸ਼੍ਰੀ ਅਕਾਲ ਤਖਤ ਪਹੁੰਚੇ ਔਰ ਅਕਾਲ ਤਖਤ ਪਹੁੰਚ ਕੇ ਉਹਨਾਂ ਨੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਇੱਕ ਐਲਾਨ ਕੀਤਾ ਗਿਆ ਕਿ ਅਕਾਲ ਤਖਤ ਦੇ ਵੱਲੋਂ ਬਣਾਈ ਗਈ ਕਮੇਟੀ 18 ਮਾਰਚ ਤੋਂ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕਰੇਗੀ। ਸੋ ਹੁਣ ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਹੋ ਗਿਆ ਕਿ ਜਦੋਂ ਇਹ ਭਰਤੀ ਮੁਹਿੰਮ ਆਰੰਭ ਕਰਨਗੇ 18 ਮਾਰਚ ਤੋਂ, ਤੇ ਸਵਾਲੀਆ ਨਿਸ਼ਾਨ ਉੱਤੇ ਖੜ੍ਹਾ ਹੋ ਗਿਆ ਜਿਹੜੀ ਭਰਤੀ ਮੁਹਿੰਮ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਨਵਰੀ 20 ਤੋਂ ਸ਼ੁਰੂ ਕੀਤੀ ਗਈ ਸੀ, ਜਨਵਰੀ 20, 2025 ਤੋਂ ਸ਼ੁਰੂ ਕੀਤੀ ਗਈ ਸੀ, ਜਿਹੜੀ ਫਰਵਰੀ 20, 2025 ਨੂੰ ਖਤਮ ਹੋ ਗਈ, ਜਿਹਦੇ ਵਿੱਚ ਅਕਾਲੀ ਦਲ ਨੇ ਇਹ ਕਿਹਾ ਕਿ ਸਾਡੀ ਭਰਤੀ ਮੁਹਿੰਮ ਇੰਨੀ ਵਧੀਆ ਰਹੀ ਹੈ, 33 ਲੱਖ ਬੰਦੇ ਦੇ ਵੱਲੋਂ, ਇਹ 30 ਤੋਂ 33 ਲੱਖ ਬੰਦਾ ਐਸਾ ਸੀ ਜਿਹਨੇ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਪਾਇਆ ਔਰ ਵੱਡੇ ਪੱਧਰ ਦੇ ਉੱਤੇ ਭਰਤੀ ਮੁਹਿੰਮ ਹੋਈ ਹੈ। ਪਰ ਹੁਣ ਇਸ ਕਮੇਟੀ ਦੇ ਵੱਲੋਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ, ਉਹ ਕਹਿੰਦੇ ਕਿ ਭਰਤੀ ਮੁਹਿੰਮ 18 ਮਾਰਚ ਤੋਂ ਸ਼ੁਰੂ ਹੋਏਗੀ। ਤੇ ਕੀ ਜਿਹੜੀ ਭਰਤੀ ਮੁਹਿੰਮ 33 ਲੱਖ ਬੰਦੇ ਦੀ ਭਰਤੀ ਕਰ ਚੁੱਕੀ ਹੈ ਅਕਾਲੀ ਦਲ, ਉਹ ਰੱਦ ਹੋ ਜਾਏਗੀ? ਕੀ ਉਹਦੀ ਮਾਨਤਾ ਨਹੀਂ ਹੋਏਗੀ? ਬਹੁਤ ਸਾਰੇ ਸਿਆਸੀ ਅਦਾਰੇ ਜਿਹੜੇ ਨੇ ਉਹ ਹੁਣ ਇਹਦਾ ਵਿਸ਼ਲੇਸ਼ਣ ਕਰਨਾ ਸ਼ੁਰੂ ਕਰ ਦਿੱਤਾ ਹੈ। ਕਈ ਤਰੀਕੇ ਦੇ ਸਵਾਲ ਖੜੇ ਹੋ ਗਏ ਨੇ, ਪਰ ਹੁਣ ਇਹ ਅਕਾਲੀ ਦਲ ਦੇ ਵੱਲੋਂ ਇਹਦੇ ਉੱਤੇ ਕੀ ਰੁਖ ਇਖਤਿਆਰ ਕੀਤਾ ਜਾਂਦਾ ਉਹ ਦੇਖਣਾ ਹੋਏਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਾਂ ਇਸ ਕਮੇਟੀ ਨੂੰ ਅੱਜ ਵੀ ਉਹਨਾਂ ਨੇ ਕਿਹਾ ਕਿ ਇਨ ਬਿਨ ਉਹ ਕਮੇਟੀ ਲਾਗੂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਣਾ ਦੇ ਵੱਲੋਂ ਕਿਹਾ ਸੀ ਕਿ ਉਹ ਕਮੇਟੀ ਇਨ ਬਿਨ ਅੱਜ ਵੀ ਉੱਥੇ ਖੜੀ ਹੈ ਔਰ ਉਹ ਕਮੇਟੀ ਦੇ ਵੱਲੋਂ ਭਰਤੀ ਮੁਹਿੰਮ ਜਿਹੜੀ ਹੈ ਚਲਾਈ ਜਾਵੇ। ਸੋ 18 ਮਾਰਚ ਤੋਂ ਭਰਤੀ ਮੁਹਿੰਮ ਸ਼ੁਰੂ ਹੋ ਰਹੀ ਹੈ ਔਰ ਉਸ ਕਮੇਟੀ ਦੇ ਵਿੱਚ 5 ਮੈਂਬਰ ਜਿਹੜੇ ਇਸ ਟਾਈਮ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਅੱਜ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਏ ਔਰ ਉਹਨਾਂ ਨੇ ਉੱਥੇ ਅਰਦਾਸ ਕਰਾ ਕੇ ਤੇ ਭਰਤੀ ਮੁਹਿੰਮ ਸ਼ੁਰੂ ਕਰਾਈ। ਹੁਣ 5 ਮੈਂਬਰ ਜਿਹੜੇ ਨੇ ਉਹਨਾਂ ਦਾ ਜੇ ਜ਼ਿਕਰ ਕਰੀਏ, ਤੁਸੀਂ ਦੇਖੋ ਗੁਰਪ੍ਰਤਾਪ ਸਿੰਘ ਵਡਾਲਾ। ਗੁਰਪ੍ਰਤਾਪ ਸਿੰਘ ਵਡਾਲਾ ਉਹ ਵਿਅਕਤੀ ਹੈ ਜਿਹੜਾ ਕਿ ਜਿਹੜੇ ਬਾਗੀ ਧੜਾ ਜਿਹੜਾ ਸੀ ਉਸ ਨੂੰ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਲੀਡ ਕਰ ਰਹੇ ਸੀ। ਉਹ ਬਾਗੀ ਧੜੇ ਦੇ ਵਿੱਚੋਂ ਗੁਰਪ੍ਰਤਾਪ ਸਿੰਘ ਵਡਾਲਾ। ਨੰਬਰ 2 ਬੀਬੀ ਸਤਵੰਤ ਕੌਰ, ਮਨਪ੍ਰੀਤ ਸਿੰਘ ਅਯਾਲੀ। ਮਨਪ੍ਰੀਤ ਸਿੰਘ ਅਯਾਲੀ ਕੌਣ ਹੈ? ਮਨਪ੍ਰੀਤ ਸਿੰਘ ਅਯਾਲੀ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੇ ਔਰ ਹਮੇਸ਼ਾ ਅਕਾਲੀ ਦਲ ਦੇ ਨਾਲ ਖੜੇ ਰਹੇ ਨੇ। ਹਾਲਾਂਕਿ ਉਹਨਾਂ ਦੇ ਥੋੜ੍ਹੇ ਜਿਹੇ ਮਤਭੇਦ ਜ਼ਰੂਰ ਚੱਲਦੇ ਰਹੇ ਨੇ, ਪਰ ਉਹਨਾਂ ਨੇ ਵੀ ਅਕਾਲੀ ਦਲ ਦੀ ਗੱਲ ਨਹੀਂ ਮੰਨੀ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਹੁਕਮ ਸੁਣਾਏ ਗਏ ਸੀ ਉਹਦੇ ਮੁਤਾਬਕ ਉਹ ਕਮੇਟੀ ਦੇ ਵਿੱਚ ਅੱਜ ਵੀ ਖੜੇ ਨੇ ਔਰ 18 ਤਰੀਕ ਨੂੰ ਜਿਹੜਾ ਕਮੇਟੀ ਦੇ ਵੱਲੋਂ ਭਰਤੀ ਮੁਹਿੰਮ ਦਾ ਐਲਾਨ ਕੀਤਾ ਗਿਆ ਉਹਦੇ ਵਿੱਚ ਉਹਨਾਂ ਨੇ ਵੀ ਅੱਜ ਜਾ ਕੇ ਅਰਦਾਸ ਕੀਤੀ ਹੈ। ਦੂਸਰੇ ਪਾਸੇ ਸੰਤਾ ਸਿੰਘ ਉਮੈਦਪੁਰੀ, ਉਹ ਹਮੇਸ਼ਾ ਤੋਂ ਇਸ ਚੀਜ਼ ਦੇ ਵਿਰੋਧ ਦੇ ਵਿੱਚ ਰਹੇ ਨੇ ਕਿ ਅਕਾਲੀ ਦਲ ਧੱਕਾ ਨਾ ਕਰੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਕਹਿ ਰਹੇ ਨੇ ਉਹ ਹੋਣਾ ਚਾਹੀਦਾ। ਇਕਬਾਲ ਸਿੰਘ ਝੁੰਦਾ ਵੱਡਾ ਨਾਮ ਹੈ ਜਿਹੜਾ ਸ਼ੁਰੂ ਤੋਂ ਅਕਾਲੀ ਦਲ ਦੇ ਨਾਲ ਰਿਹਾ। ਇਕਬਾਲ ਸਿੰਘ ਝੁੰਦਾ ਉਹਨਾਂ ਦੀ ਤਾਂ ਰਿਪੋਰਟ ਲਾਗੂ ਕਰਵਾਉਣ ਦੇ ਲਈ ਅਕਾਲੀ ਦਲ ਦੇ ਵੱਲੋਂ ਕਿਹਾ ਜਾਂਦਾ ਰਿਹਾ ਕਿ ਝੁੰਦਾ ਸਾਹਿਬ ਦੇ ਵੱਲੋਂ ਜਿਹੜੀ ਰਿਪੋਰਟ ਜਾਰੀ ਕੀਤੀ ਗਈ ਆ ਉਹਨੂੰ ਲਾਗੂ ਕੀਤਾ ਜਾਵੇ। ਸੋ ਤੁਸੀਂ ਦੇਖੋ ਕਿ ਉਹ ਵਿਅਕਤੀ ਜਿਹੜੇ ਕਦੇ ਅਕਾਲੀ ਦਲ ਦੇ ਨਾਲ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਵਿੱਚ ਜਿਨ੍ਹਾਂ ਦਾ ਵੱਡਾ ਹੱਥ ਸੀ, ਅੱਜ ਉਹੀ ਭਰਤੀ ਮੁਹਿੰਮ ਚਲਾਣਗੇ। ਪਰ ਦੂਸਰੇ ਪਾਸੇ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਹੋ ਚੁੱਕੀ ਹੈ ਉਹਦੇ ਤੇ ਹੁਣ ਬਹੁਤ ਸਾਰੇ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ। ਔਰ ਗੁਰਪ੍ਰਤਾਪ ਵਡਾਲਾ ਉਹਨਾਂ ਦੇ ਵੱਲੋਂ ਜਦੋਂ ਅੱਜ ਅਰਦਾਸ ਕਰਵਾ ਕੇ ਇਹ ਸਾਰਾ ਐਲਾਨ ਕੀਤਾ ਗਿਆ, ਉਹਨਾਂ ਨੇ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਫਿਰ ਤੋਂ ਇੱਕ ਵਾਰ ਬੇਨਤੀ ਕੀਤੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ। ਉਹ ਕਹਿੰਦੇ ਕਿ ਉਹਨਾਂ ਨੂੰ ਆਪਦੀਆਂ ਸੇਵਾਵਾਂ ਤੇ ਵਾਪਸ ਆਉਣਾ ਚਾਹੀਦਾ ਹੈ, ਬਹੁਤ ਲੋੜ ਹੈ ਉਹਨਾਂ ਦੀ, ਔਰ ਉਹ ਜਦੋਂ ਸੇਵਾਵਾਂ ਤੇ ਵਾਪਸ ਆਣਗੇ ਉਸ ਤੋਂ ਬਾਅਦ ਇਹ ਭਰਤੀ ਮੁਹਿੰਮ ਹੋਰ ਵਧੀਆ ਤਰੀਕੇ ਨਾਲ ਚੱਲ ਸਕਦੀ ਹੈ ਔਰ ਸਿੱਖ ਪੰਥ ਨੂੰ ਉਹਨਾਂ ਦੀ ਬਹੁਤ ਸਾਰੀ ਲੋੜ ਹੈ, ਚੰਗੇ ਆਗੂ ਨੇ, ਇਸ ਕਰਕੇ ਉਹਨਾਂ ਨੂੰ ਅਪੀਲ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਦੁਬਾਰਾ ਤੋਂ ਆ ਕੇ ਆਪਦੀਆਂ ਸੇਵਾਵਾਂ ਨਿਭਾਉਣ। ਔਰ ਉਹਨਾਂ ਨੇ ਨਾਲ ਇਹ ਵੀ ਕਿਹਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਅਸੀਮਤ ਹੈ, ਮਤਲਬ ਉਹਦੀ ਕੋਈ ਸੀਮਾ ਨਹੀਂ ਹੈ, ਕਿਉਂਕਿ ਅੰਤਰਿਮ ਕਮੇਟੀ ਦੀ ਜਦੋਂ ਬੈਠਕ ਹੁੰਦੀ ਹੈ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਜਾਂਦੇ ਔਰ ਉਹ ਦੱਸਦੇ ਆ ਕਿ ਭਾਈ ਐਸਜੀਪੀਸੀ ਦੀ ਜਿਹੜੀ ਅੰਤਰਿਮ ਕਮੇਟੀ ਹੈ ਉਹ ਦੱਸੇਗੀ ਕਿ ਤੁਸੀਂ ਕੀ ਕਰਨਾ। ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਮੈਨੂੰ ਅੱਜ ਇਹਨਾਂ ਨੇ ਆ ਕੇ ਦੱਸਿਆ ਕਿ ਜਥੇਦਾਰ ਦਾ ਜਿਹੜਾ ਹੁਕਮ ਹੁੰਦਾ, ਕਹਿੰਦੇ ਮੈਨੂੰ ਤਾਂ ਲੱਗਦਾ ਸੀ ਕਿ ਪੂਰੇ ਸਮੁੱਚੇ ਸਿੱਖ ਕੌਮ ਦੇ ਲਈ ਹੁੰਦਾ ਜਿਹੜਾ ਦੁਨੀਆ ਭਰ ਦੇ ਵਿੱਚ ਵੱਸਦਾ, ਪਰ ਮੈਨੂੰ ਤਾਂ ਇਹਨਾਂ ਨੇ ਦੱਸਿਆ ਵੀ ਆ ਕੇ ਮੇਰਾ ਤਾਂ ਹੁਕਮ ਜਿਹੜਾ ਸਾਡਾ ਅਕਾਲ ਤਖਤ ਦਾ ਹੁਕਮ ਤਾਂ ਜਿਹੜਾ ਚਾਰ ਦੀਵਾਰੀ ਦੇ ਵਿੱਚ ਹੀ ਹੈ। ਸੋ ਇਸ ਕਰਕੇ ਵਡਾਲਾ ਉਹਨਾਂ ਨੇ ਕਿਹਾ ਕਿ ਅਸੀਮਤ ਖੇਤਰ ਜਿਹੜਾ ਹੈ, ਅਧਿਕਾਰ ਖੇਤਰ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ, ਸ਼੍ਰੀ ਅਕਾਲ ਤਖਤ ਦਾ, ਉਹ ਅਸੀਮਤ ਹੈ, ਇਸ ਕਰਕੇ ਉਹ ਚਾਰ ਦੀਵਾਰੀ ਦੇ ਅੰਦਰ ਸੀਮਤ ਨਹੀਂ ਹੈ। ਪਰ ਹੁਣ ਜਿਹੜੀ ਇਹ ਭਰਤੀ ਮੁਹਿੰਮ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਇਹਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਔਰ ਉਸ ਮੋੜ ਦੇ ਵਿੱਚ ਹੁਣ ਅਕਾਲੀ ਦਲ ਦੇ ਵੱਲੋਂ ਕੀ ਸਪਸ਼ਟੀਕਰਨ ਦਿੱਤਾ ਜਾਂਦਾ ਹੈ, ਅਕਾਲੀ ਦਲ ਕਿੱਥੇ ਸਟੈਂਡ ਕਰਦਾ ਹੈ, ਉਹ ਦੇਖਣਾ ਹੋਏਗਾ। ਪਰ ਹੁਣ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਹੈ, 33 ਲੱਖ ਜਿਹੜੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਅਸੀਂ ਭਰਤੀਆਂ ਕਰ ਦਿੱਤੀਆਂ, ਉਸ ਭਰਤੀ ਨੂੰ ਲੈ ਕੇ 18 ਮਾਰਚ ਤੋਂ ਬਾਅਦ ਕੀ ਕੁਝ ਸਾਹਮਣੇ ਆਏਗਾ ਉਹ ਦੇਖਣਾ ਹੋਏਗਾ। ਔਰ ਅਕਾਲੀ ਦਲ ਦੇ ਉਸ ਪਹਿਲੇ ਬਿਆਨ ਦੀ ਉਡੀਕ ਰਹੇਗੀ ਕਿ ਅਕਾਲੀ ਦਲ ਦੇ ਵੱਲੋਂ ਇਸ ਭਰਤੀ ਮੁਹਿੰਮ ਨੂੰ ਦੇ ਬਾਰੇ ਕੀ ਕਿਹਾ ਜਾਂਦਾ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।